ਵੀ ਬੰਟੀ ਬਾਬੇ ਨੂੰ ਐਸੀ ਕਿਹੜੀ ਮਜਬੂਰੀ ਸੀ ਜਿਹੜਾ ਇਹਨਾਂ ਨੂੰ ਪੈਸਾ ਦੀ ਪੇਸ਼ਕਸ਼ ਕੀਤੀ ਜਾਂਦੀ?
ਦੇਖੋ, ਕੋਈ ਮਜਬੂਰੀ ਨਹੀਂ ਹੈ। ਪੈਸਾ ਮਿਲਦਾ ਰਿਹਾ, ਫੰਡ ਮਿਲਦਾ ਰਿਹਾ, ਚੰਦਾ ਮਿਲਦਾ ਰਿਹਾ, ਉਹ ਚੰਦੇ ਕੇ ਸਾਥ ਧੰਦਾ ਚਲਤਾ ਰਹਾ, ਚੰਦਾ ਬੰਦ ਧੰਦਾ ਬੰਦ ਤੋਂ ਬੰਦਾ ਵੀ ਬੁਰਾ ਹੋ ਗਿਆ।
ਬਿਆਨ ਆਂਦਾ ਹੈ ਹਿੰਦੂ ਸੰਗਠਨਾਂ ਵੱਲੋਂ, ਖਾਸ ਕਰਕੇ ਸ਼ਿਵ ਸੈਨਾ ਵੱਲੋਂ, ਵੀ ਬੰਟੀ ਬਾਬਾ ਜਿਹੜੀ ਰਥ ਯਾਤਰਾ ਕੱਢ ਰਹੇ ਨੇ ਉਹ ਸਾਡੇ ਸਨਾਤਨ ਧਰਮ ਦੇ ਵਿਰੁੱਧ ਹੈ।
ਜੀ, ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਪੂਰੇ ਹਿੰਦੂ ਜਾਂ ਪੂਰੇ ਸਨਾਤਨ ਦਾ ਠੇਕਾ ਲਿੱਤਾ ਹੋਇਆ। ਗਿਆਨ ਦੀ ਕਮੀ ਹੈ ਇਹਨਾਂ ਨੂੰ। ਇਹ ਲੱਗਦਾ ਵੀ ਜਿਹੜੇ ਪੀਰੀ ਫਕੀਰੀ ਇਹ ਮੁਸਲਮਾਨ ਧਰਮ ਨਾਲ ਰਿਲੇਟਡ ਆ, ਪਰ ਮੈਨੂੰ ਇਹ ਤਾਂ ਦੱਸੋ, ਜਿਹੜੇ ਪੀਰ ਫਕੀਰ ਨੇ ਮੁਸਲਿਮ ਕਦੋਂ ਹੋ ਗਏ? ਕਿਹੜੀ ਕਿਤਾਬ 'ਚ ਲਿਖਿਆ ਵੀ ਜਿਹੜੇ ਪੀਰ ਫਕੀਰ ਨੇ ਮੁਸਲਮਾਨ ਨੇ? ਇਹ ਠੇਕੇਦਾਰ ਨੇ, ਪ੍ਰਸ਼ਾਸਨ ਨੂੰ ਧਮਕੀ ਦੇ ਰਹੇ ਨੇ ਧਰਮ ਦੇ ਨਾਂ ਤੇ, ਸਮਾਜ ਦੇ ਨਾਂ ਤੇ, ਗਰੀਬ ਕੁੜੀਆਂ ਦੇ ਵਿਆਹ ਦੇ ਨਾਂ ਤੇ ਜਾਂ ਕਿਸੇ ਵੀ ਤਰੀਕੇ ਇਹਨਾਂ ਦੇ ਰਿਲੇਸ਼ਨ ਸੀਗੇ, ਬਾਬਾ ਜੀ ਤੋਂ ਫੰਡ ਲੈਂਦੇ ਰਹੇ। ਜਦ ਬਾਬਾ ਜੀ ਨੇ ਫੰਡ ਦੇਣਾ ਬੰਦ ਕਰਤਾ ਤੇ ਇਹ ਬਾਬਾ ਜੀ ਨੂੰ ਮਾੜਾ ਦੱਸਣ ਲੱਗ ਗਏ। ਜਦ ਪਿਛਲੇ ਦਸ ਬਾਰਾਂ ਸਾਲ ਬਾਬਾ ਜੀ ਨੇ ਯਾਤਰਾ ਕੱਢੀ, ਉਦੋਂ ਇਹੀ ਮੂਹਰੇ ਹੋ ਹੋ ਕੇ, ਤੁਸੀਂ ਮੈਂ ਵੀਡੀਓ ਤੁਹਾਨੂੰ ਦਿਖਾਣਾ, ਸਟੇਜ ਇਹ ਆਪ ਚਲਾ ਰਹੇ ਨੇ, ਆਰਗੇਨਾਈਜ਼ ਕਰ ਰਹੇ ਨੇ ਸਾਰਾ ਕੁਝ। ਜਾਂ ਤਾਂ ਫਿਰ ਇਹ ਪੰਦਰਾਂ ਸਾਲ ਇਹਨਾਂ ਦੀ ਬੁੱਧੀ ਭ੍ਰਿਸ਼ਟ ਸੀਗੀ, ਜਾਂ ਇਹ ਪੰਦਰਾਂ ਸਾਲ ਵਰਤ ਕੇ ਹੁਣ ਬਾਬਾ ਜੀ ਨੂੰ ਟਿਸ਼ੂ ਪੇਪਰ ਵਾਂਗੂ ਛੱਡ ਕੇ ਸਾਰੇ ਹਿੰਦੂ ਸਮਾਜ ਨੂੰ ਬਰਗਲਾ ਰਹੇ ਆ। ਇਹਨਾਂ ਕੋ ਕੀ ਰਾਈਟ ਹੈ? ਇਹਨਾਂ ਦੀ ਕੀ ਵਿੱਦਿਆ, ਕੀ ਪੜ੍ਹਾਈ ਹੈ? ਕਿੰਨਾ ਕੁ ਇਹਨਾਂ ਨੂੰ ਸਨਾਤਨ ਬਾਰੇ ਪਤਾ? ਚਾਰ ਬੰਦੇ ਖੜੇ ਹੁੰਦੇ ਮਾਈਕ ਦੇ ਅੱਗੇ, ਚੰਗੀ ਮਾੜੀ ਗੱਲਾਂ ਕਰਕੇ ਅੱਡ ਅੱਡ, ਕਦੀ ਸਿੱਖਾਂ ਨੂੰ, ਕਦੀ ਹਿੰਦੂਆਂ ਨੂੰ, ਕਦੀ ਮੁਸਲਮਾਨਾਂ ਨੂੰ ਚੰਗਾ ਮਾੜਾ ਬੋਲ ਦਿੰਦੇ ਆ। ਬਾਅਦ ਚ ਇਹਨਾਂ ਨੂੰ ਧਮਕੀਆਂ ਆਉਂਦੀਆਂ ਜਾਂ ਇਹ ਆਪ ਧਮਕੀਆਂ ਦਵਾਉਂਦੇ ਆ, ਉਸ ਤੋਂ ਬਾਅਦ ਗਨਮੈਨ ਲੈ ਲੈਂਦੇ ਆ। ਯਾਤਰਾ ਤਾਂ ਸੌ ਪਰਸੈਂਟ ਨਿਕਲੂਗੀ, ਉੱਥੋਂ ਹੀ ਨਿਕਲੂਗੀ, ਪਰ ਜੇ ਖਲਲ ਪਾਉਗੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਸੰਭਾਲੇ, ਨਹੀਂ ਤਾਂ ਫਿਰ ਅਸੀਂ ਸਾਨੂੰ ਸੰਭਾਲਣਾ ਪਊਗਾ। ਚਾਹੇ ਉਹ ਰਾਜੀਵ ਟੰਡਨ ਹੈ, ਚਾਹੇ ਉਹ ਨੀਰਜ ਵਰਮਾ ਜੀ ਹੈ, ਚਾਹੇ ਉਹ ਇੱਕ ਉਹ ਛੋਟੀ ਜਿਹੀ ਹਾਈਟ ਵਾਲੇ, ਮੈਨੂੰ ਜਿਨ੍ਹਾਂ ਦੇ ਪਿੱਛੇ ਜੀ ਝਗੜਾ ਵੀ ਹੋ ਗਿਆ ਸੀ, ਉਹਨਾਂ ਦੇ ਹਮਲਾ ਹੋ ਗਿਆ ਸੀ, ਥਾਪਰ ਜੀ ਨੇ, ਇਦਾਂ ਦੇ ਕੋਈ ਵੀ ਬੰਦੇ ਨੇ।
ਥਾਪਰ ਜੀ, ਥਾਪਰ ਜੀ,
ਜੇ ਇਹ ਦੇਖੋ, ਇਹ ਤਿੰਨ ਚਾਰ ਬੰਦੇ ਬਾਕੀਆਂ ਨੂੰ ਵੀ ਗੁੰਮਰਾਹ ਕਰ ਰਹੇ, ਕੀ ਲੋੜ ਆ ਤੁਹਾਨੂੰ?
ਰਾਜੀਵ ਟੰਡਨ ਉਹਨਾਂ ਨੂੰ, ਥਾਪਰ ਉਹਨਾਂ ਨੂੰ, ਨੀਰਜ ਵਰਮਾ ਉਹਨਾਂ ਨੂੰ ਕੋਈ ਰਾਈਟ ਨਹੀਂ ਤੁਹਾਨੂੰ ਵੀ ਇਹ ਕਹਿਣ ਦਾ, ਤੁਹਾਨੂੰ ਧਰਮ ਦੇ ਬਾਰੇ ਸਮਝਾਉਣ ਦਾ।
ਬਿਲਕੁਲ।
ਜੇ ਬਾਈ ਚਾਂਸ ਵੱਡੇ ਗੁਰੂ ਆ ਜਾਣ ਜਾਂ ਜਿਨ੍ਹਾਂ ਨੂੰ ਲੋਕ ਮੰਨਦੀ ਹੈ, ਜਿਨ੍ਹਾਂ ਨੂੰ ਆਸਥਾ ਬਣੀ ਹੋਈ ਲੋਕਾਂ ਦੀ, ਜੇ ਉਹਨਾਂ ਵੱਲੋਂ ਕੋਈ ਫਰਮਾਨ ਜਾਰੀ ਹੁੰਦਾ, ਉਹਨਾਂ ਵੱਲੋਂ ਕੋਈ ਇੱਦਾਂ ਦੀ ਨੋਟੀਫਿਕੇਸ਼ਨ ਆਉਂਦੀ, ਫਿਰ ਉਹਨਾਂ ਨੂੰ ਮੰਨੋਗੇ ਤੁਸੀਂ ਕਿ ਨਹੀਂ?
ਦੇਖੋ ਜੀ, ਯਾਤਰਾ ਤਾਂ ਨਿਕਲੂਗੀ,
ਤੁਹਾਡੇ ਵੱਲੋਂ ਇੱਕੀ ਬਾਈ ਤੇਈ ਦੀ ਤਿਆਰੀ ਪੂਰੀ ਰੱਖੀ ਹੋਈ
ਪੂਰੀ ਤਿਆਰੀ ਹੈ ਜੀ, ਇੱਕ ਸੌ ਦਸ ਪਰਸੈਂਟ ਤਿਆਰੀ ਹੈ। ਲੁਧਿਆਣੇ ਦੇ ਲੋਕ ਇੱਦਾਂ ਦੇ ਨੇ, ਇਹਨਾਂ ਨੂੰ ਇਸ ਚੀਜ਼ ਦੀ ਸ਼ਰਮ ਨਹੀਂ ਆ ਰਹੀ ਵੀ ਇਹ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਆਪ ਦਾ ਵੀ ਸਟੇਟਸ ਡਾਊਨ ਕਰ ਰਹੇ, ਦੂਜੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਡੇ ਵੀਰ ਭਰਾਵਾਂ ਦਾ ਵੀ ਮੋਰਾਲ ਡਾਊਨ ਕਰ ਰਹੇ ਆ।
ਵੀ ਇੱਕੋ ਜਗ੍ਹਾ ਦੇ ਵਿੱਚ, ਇੱਕੋ ਪ੍ਰੀਮਿਸਸ ਦੇ ਵਿੱਚ ਮੰਦਰ ਤੇ ਪੀਰਖਾਨਾ ਚਾਹੀਦਾ ਨਹੀਂ, ਜੋ ਆਮ ਧਾਰਨਾ ਤੇ ਲੋਕ ਬੋਲਦੇ ਨੇ ਵੀ ਇਹ ਚੀਜ਼ ਤੇ ਹੋਣਾ ਚਾਹੀਦਾ, ਸਪਸ਼ਟੀਕਰਨ ਹੈ ਇੱਥੇ ਕੋਈ?
ਕਿਹੜੀ ਮੈਨੂੰ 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 ਚੀਜ਼ ਦੱਸੋ, ਜਦ ਇਹ ਧਰਤੀ ਜਿਹੜੀ ਇਨਸਾਨ ਨੂੰ ਪੈਦਾ ਕਰਦੀ ਉਹ ਫਰਕ ਨਹੀਂ ਕਰਦੀ, ਫਿਰ ਇਨਸਾਨ ਕਿੱਦਾਂ ਫਰਕ ਕਰ ਸਕਦਾ ਵੀ ਇਸ ਜ਼ਮੀਨ ਤੇ ਆ ਨਹੀਂ ਹੋਊਗਾ, ਇਸ ਜ਼ਮੀਨ ਤੇ ਆ ਨਹੀਂ ਹੋਊਗਾ? ਕਿੱਦਾਂ ਕਰ ਸਕਦਾ?
ਜੇ ਇਨਸਾਨ ਫਰਕ ਹੀ ਨਾ ਕਰੇ ਤੇ ਫਿਰ ਸਭ ਕੁਝ ਪੀਸਫੁਲ ਨਾ ਚੱਲੇ।
ਬਿਲਕੁਲ ਬਿਲਕੁਲ।
City home ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਪੰਕਜ ਭਾਰਤੀ। ਅਮੂਮਨ ਤੁਸੀਂ ਦੇਖਿਆ ਹੋਣਾ ਵੀ ਸੋਸ਼ਲ ਮੀਡੀਆ ਤੇ ਇੱਕ ਚੀਜ਼ ਵਾਇਰਲ ਹੋ ਰਹੀ ਹੈ ਸ਼ਿਵ ਸੈਨਾ ਵਾਲੇ ਜਾਂ ਹਿੰਦੂ ਸੰਗਠਨਾਂ ਵਾਲਿਆਂ ਨੇ ਇੱਕ ਦਾਅਵਾ ਕੀਤਾ ਵੀ ਅਸੀਂ ਜੋ ਬੰਟੀ ਬਾਬਾ ਵੱਲੋਂ ਰਥ ਯਾਤਰਾ ਕੱਢੀ ਜਾ ਰਹੀ ਹੈ ਦਰੇਸੀ ਗਰਾਊਂਡ ਦੇ ਵਿੱਚੋਂ, ਉਹ ਅਸੀਂ ਨਹੀਂ ਨਿਕਲਣ ਦੇਣੀ। ਉਹਦੇ ਵਿੱਚ ਉਹਨਾਂ ਨੇ ਰੀਜ਼ਨ ਦੱਸਿਆ ਵੀ ਅਸੀਂ ਸਾਡੀ ਸਨਾਤਨ ਧਰਮ ਦੀ ਜੋ ਆਸਥਾ ਹੈ ਉਹਨੂੰ ਠੇਸ ਪਹੁੰਚ ਰਹੀ ਹੈ, ਕਿਉਂਕਿ ਉਹ ਲੱਖਦਾਤਾ ਪੀਰ ਦੇ ਨਾਲ ਰਿਲੇਟਡ ਹੈ ਜੋ ਰਥ ਯਾਤਰਾ, ਉਹਦੇ ਵਿੱਚ ਹਿੰਦੂ ਸਨਾਤਨੀਆਂ ਦੇ ਨਾਲ ਜੋ ਰਿਲੇਟਡ ਜਾਂ ਸੰਬੰਧ ਦੇ ਵਿੱਚ ਜੋ ਭਗਵਾਨ ਨੇ ਉਹਨਾਂ ਦੀਆਂ ਪ੍ਰਵਿਰਤੀਆਂ, ਉਹਨਾਂ ਦੀਆਂ ਝਲਕੀਆਂ ਉਹਦੇ ਵਿੱਚ ਨਹੀਂ ਹੋਣੀ ਚਾਹੀਦੀਆਂ। ਇਸੇ ਬਾਬਤ ਅੱਜ ਸਾਡੇ ਨਾਲ ਅਜੇਪਾਲ ਦਸ਼ਾਵਰ ਜੀ ਮੌਜੂਦ ਨੇ। ਦਸ਼ਾਵਰ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ city home ਤੇ।
Thank you ਜੀ, thank you
Ajaypal ਜੀ, ਇੱਕ ਬਿਆਨ ਆਉਂਦਾ ਹੈ ਹਿੰਦੂ ਸੰਗਠਨਾਂ ਵੱਲੋਂ, ਖਾਸ ਕਰਕੇ ਸ਼ਿਵ ਸੈਨਾ ਵੱਲੋਂ, ਵੀ ਬੰਟੀ ਬਾਬਾ ਜਿਹੜੀ ਰਥ ਯਾਤਰਾ ਕੱਢ ਰਹੇ ਨੇ ਉਹ ਸਾਡੇ ਸਨਾਤਨ ਧਰਮ ਦੇ ਵਿਰੁੱਧ ਹੈ, ਸਾਡੇ ਸਨਾਤਨ ਧਰਮ ਨੂੰ ਠੇਸ ਪਹੁੰਚਦੀ ਹੈ, ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ, ਅਸੀਂ ਉਹ ਜਿਹੜੀ ਰਥ ਯਾਤਰਾ ਹੈ ਉਹ ਅਸੀਂ ਨਹੀਂ ਨਿਕਲਣ ਦੇਵਾਂਗੇ ਜੇ ਸਾਡੇ ਹਿਸਾਬ ਨਾਲ ਉਹ ਨਹੀਂ ਨਹੀਂ ਚੱਲੀ ਤਾਂ।
ਜੀ। ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ।
ਹੂੰ
ਇਹ ਕਹਿੰਦੇ ਸਾਡੇ ਹਿਸਾਬ ਨਾਲ ਜੇ ਨਹੀਂ ਨਿਕਲੂਗੀ।
ਹੂੰ ਹਿੰਦੂ ਧਰਮ ਦੀ ਪ੍ਰਵਿਰਤੀਆਂ ਦੇ ਜੇ ਹਿਸਾਬ ਨਾਲ।
ਹਾਂਜੀ, ਇਹ ਇਹ ਪਹਿਲੀ ਗੱਲ ਤਾਂ ਇਹ ਜਿਹੜੇ ਬੰਦੇ ਨੇ, ਇਹਨਾਂ ਨੇ ਪੂਰੇ ਹਿੰਦੂ ਜਾਂ ਪੂਰੇ ਸਨਾਤਨ ਦਾ ਠੇਕਾ ਲਿੱਤਾ ਹੋਇਆ, ਪਹਿਲੀ ਗੱਲ। ਦੂਜੀ ਗੱਲ, ਸਾਡਾ ਜਿਹੜਾ ਭਾਰਤ ਦਾ ਸੰਵਿਧਾਨ ਆ, ਉਹਦੇ ਵਿੱਚ ਫੰਡਾਮੈਂਟਲ ਰਾਈਟ ਹੈ ਸਭ ਤੋਂ ਪਹਿਲਾਂ ਜਿਹੜਾ ਸਮਾਨਤਾ ਦਾ ਅਧਿਕਾਰ। ਇਸ ਦੇਸ਼ ਦਾ ਕਾਨੂੰਨ ਸਾਨੂੰ ਬਰਾਬਰਤਾ ਦਾ ਅਧਿਕਾਰ ਦਿੰਦਾ ਹੈ, ਜਿਹਦੇ ਵਿੱਚ ਕੋਈ ਵੀ ਜਾਤ ਧਰਮ ਹੈ, ਸਭ ਸਮਾਨ ਹੈ, ਸਭ ਬਰਾਬਰ ਹੈ। ਠੀਕ ਹੈ ਜੀ। ਤੀਜੀ ਗੱਲ, ਮੰਨ ਲਓ ਮੇਰੀ ਆਸਥਾ, ਮੈਂ ਹਿੰਦੂ ਧਰਮ 'ਚ ਪੈਦਾ ਹੋਇਆ, ਵਾਲਮੀਕੀ ਧਰਮ 'ਚ ਪੈਦਾ ਹੋਇਆ, ਮੈਂ ਭਗਵਾਨ ਰਾਮ ਨੂੰ ਵੀ ਮੰਨਦਾ, ਮੈਂ ਪੀਰਾਂ ਨੂੰ ਮੰਨਦਾ, ਮੈਂ ਗੁਰਦੁਆਰੇ ਵੀ ਜਾਂਦਾ, ਠੀਕ ਹੈ ਜੀ। ਮੈਂ ਹਰ ਹਰ ਧਰਮ ਜਾਤ 'ਚ ਮੈਂ ਆਸਥਾ ਰੱਖਦਾ। ਜੇ ਮੈਂ ਕੋਈ ਪਰਸਨਲੀ ਕੋਈ ਸ਼ੋਭਾ ਯਾਤਰਾ ਜਾਂ ਕੁਝ ਵੀ ਇਵੈਂਟ ਕਰ ਰਿਹਾ, ਉਹਦੇ ਵਿੱਚ ਮੈਂ ਆਪਣੇ ਧਰਮ ਦਾ ਵੀ ਸਤਿਕਾਰ ਕਰ ਰਿਹਾ ਤੇ ਜਿਹੜੇ ਜਿਹੜੇ ਮੰਨ ਲਓ ਪੀਰੀ ਫਕੀਰੀ 'ਚ ਮੇਰੀ ਆਸਥਾ, ਮੈਂ ਉਹਨਾਂ ਦਾ ਵੀ ਸਤਿਕਾਰ ਕਰ ਰਿਹਾ। ਇਹ 'ਚ ਕੀ ਰੋਂਗ ਹੈ, ਕੀ ਗਲਤ ਆ? ਮੈਂ ਇੱਕ ਹਿੰਦੂ ਹੋ ਕੇ ਸਨਾਤਨ ਤੋਂ ਪਰੇ ਹਟ ਕੇ ਕਿਸੇ ਹੋਰ ਧਰਮ ਦਾ ਪ੍ਰਚਾਰ ਕਰਾਂ, ਫਿਰ ਤਾਂ ਇਹ ਮੈਨੂੰ ਗਲਤ ਕਹਿਣ। ਉਲਟਾ ਇਹ ਕਹਿ ਰਹੇ ਆ ਇਹ ਗੱਲ ਵੀ ਬਾਬਾ ਜੀ ਸਨਾਤਨ ਧਰਮ ਨੂੰ ਛੱਡ ਕੇ ਸਿਰਫ ਪੀਰਾਂ ਫਕੀਰਾਂ ਦੀ ਕਰਨ ਕਿਉਂ? ਕਿਉਂਕਿ ਇਹਨਾਂ ਦਾ ਸ਼ਾਇਦ ਗਿਆਨ ਦੀ ਕਮੀ ਹੈ। ਇਹਨਾਂ ਨੂੰ ਇਹ ਲੱਗਦਾ ਵੀ ਜਿਹੜੇ ਪੀਰੀ ਫਕੀਰੀ ਇਹ ਮੁਸਲਮਾਨ ਧਰਮ ਨਾਲ ਰਿਲੇਟਡ ਆ। ਪਰ ਮੈਨੂੰ ਇਹ ਤਾਂ ਦੱਸੋ, ਜਿਹੜੇ ਪੀਰ ਫਕੀਰ ਨੇ ਮੁਸਲਿਮ ਕਦੋਂ ਹੋ ਗਏ? ਕਿਹੜੀ ਕਿਤਾਬ 'ਚ ਲਿਖਿਆ ਵੀ ਜਿਹੜੇ ਪੀਰ ਫਕੀਰ ਨੇ ਮੁਸਲਮਾਨ ਨੇ? ਉਸ ਦੇ ਨਾਲ ਨਾਲ ਇੱਕ ਮੈਨੂੰ ਛੋਟਾ ਜਿਹਾ ਹੋਰ ਜਵਾਬ ਦਿਓ, ਇਹ ਇਹ ਇਹਨਾਂ ਨੂੰ ਕੀ ਰਾਈਟ ਹੈ? ਜਦ ਵੀ ਕੋਈ ਇਵੈਂਟ ਜਾਂ ਕੋਈ ਵੱਡਾ ਸਮਾਗਮ ਹੁੰਦਾ, ਜਦ ਪ੍ਰਸ਼ਾਸਨ ਜਾਂ ਸਟੇਟ ਸਰਕਾਰ ਨੂੰ ਲੱਗਦਾ ਨਾ ਵੀ ਇਹਦੇ 'ਚ ਕੋਈ ਹੱਲਾ ਗੁੱਲਾ ਹੋ ਸਕਦਾ ਜਾਂ ਕੁਝ ਮਾੜੇ ਅਨਸਰ ਕਰ ਰਹੇ ਆ ਜਾਂ ਜਿਹਦੇ ਨਾਲ ਕੋਈ ਜਾਤੀ ਮਸਲਾ ਹੋ ਸਕਦਾ, ਤੇ ਪ੍ਰਸ਼ਾਸਨ ਇਨੀਸ਼ੀਏਟਿਵ ਕਰਦਾ ਹੁੰਦਾ। ਇਹ ਠੇਕੇਦਾਰ ਨੇ ਪ੍ਰਸ਼ਾਸਨ ਨੂੰ ਧਮਕੀ ਦੇ ਰਹੇ ਨੇ ਵੀ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ।
ਨਹੀਂ, ਉਹ ਕਹਿੰਦੇ ਅਸੀਂ ਉਹ ਕਹਿੰਦੇ ਅਸੀਂ ਪ੍ਰਸ਼ਾਸਨ ਨੂੰ ਹੀ ਲਿਖਤ ਰੂਪ ਦੇ ਵਿੱਚ ਦਿੱਤਾ ਹੈ ਵੀ ਇਹ ਚੀਜ਼ਾਂ ਜਿਹੜੀਆਂ ਨੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਇਹ ਤਾਂ ਇਹਨਾਂ ਦੀ ਇਹ ਇਹਨਾਂ ਦੀ ਥ੍ਰੈਟ ਹੈ, ਇਹ ਧਮਕੀ ਹੈ।
ਹੂੰ
ਤੁਸੀਂ ਮੈਨੂੰ ਇਹ ਦੱਸੋ, ਇਹ ਚਾਰ ਪੰਜ ਗੁੱਟ ਨੇ, ਇਹਨਾਂ ਤੋਂ ਇਹਨਾਂ ਨੂੰ ਜਿੰਨੇ ਵੀ ਮਸਲੇ ਹੁੰਦੇ ਆ, ਚਾਹੇ ਸਿੱਖ ਧਰਮ ਬਾਰੇ ਹੋਵੇ, ਚਾਹੇ ਹਿੰਦੂ ਧਰਮ ਬਾਰੇ ਹੋਵੇ, ਚਾਹੇ ਮੁਸਲਿਮ ਧਰਮ ਬਾਰੇ ਜਾਂ ਕਿਸੇ ਵੀ ਧਰਮ ਜਾਤ ਬਾਰੇ ਹੋਵੇ, ਇਹਨਾਂ ਕੋਈ ਇੱਕ ਦਾ ਰਾਈਟ ਹੈ ਵੀ ਇਹ ਕੰਟਰੋਵਰਸ਼ੀਅਲ ਸਵਾਲ ਕਰਦੇ ਆ, ਉਸ ਤੋਂ ਬਾਅਦ ਇਹਨਾਂ ਨੂੰ ਥ੍ਰੈਟ ਆਉਂਦੇ ਆ, ਧਮਕੀਆਂ ਆਉਂਦੀਆਂ, ਫਿਰ ਇਹ ਗਨਮੈਨ ਵਧਾ ਲੈਂਦੇ ਆ।
ਨਹੀਂ, ਮੈਂ ਵੀ ਉਹਨਾਂ ਨੂੰ ਗੱਲ ਪੁੱਛੀ ਸੀ ਵੀ ਜਦੋਂ ਪਹਿਲਾਂ ਬੰਟੀ ਬਾਬੇ ਨੇ ਇਹ ਰਥ ਯਾਤਰਾ ਕੱਢੀਆਂ, ਉਦੋਂ ਤਾਂ ਤੁਹਾਡੀ ਟੀਮ ਤੇ ਤੁਸੀਂ ਵੀ ਨਾਲ ਜਾ ਕੇ ਉੱਥੇ ਪਾਰਟਿਸਿਪੇਟ ਕਰਦੇ ਰਹੇ ਹੋ, ਤੇ ਪਰ ਹੁਣ ਕਿਉਂ ਇੰਨਾ ਡਿਫਰੈਂਸ ਪੈਦਾ ਹੋ ਗਿਆ ਵੀ ਕੀ ਚੀਜ਼ ਹੋ ਗਈ ਹੈ?
ਬਿਲਕੁਲ। ਦੇਖੋ ਜੀ, ਮੈਂ ਬੰਟੀ ਬਾਬਾ ਜੀ ਨਾਲ ਘੱਟੋ ਘੱਟ ਦੋ ਹਜ਼ਾਰ ਦਸ ਦਾ ਜੁੜਿਆ ਹੋਇਆ ਤੇ ਸ਼ਾਇਦ ਇਹ ਮੇਰੇ ਤੋਂ ਪਹਿਲਾਂ ਦੇ ਬੰਟੀ ਬਾਬਾ ਜੀ ਨਾਲ ਜੁੜੇ ਹੋਏ ਸੀ।
ਹੂੰ ਜੀ।
ਹੁਣ ਪੰਦਰਾਂ ਸੋਲਾਂ ਸਾਲ ਇਹ ਬੰਟੀ ਬਾਬਾ ਜੀ ਦੇ ਨਾਲ ਰਹੇ ਆ, ਧਰਮ ਦੇ ਨਾਂ ਤੇ, ਸਮਾਜ ਦੇ ਨਾਂ ਤੇ, ਗਰੀਬ ਕੁੜੀਆਂ ਦੇ ਵਿਆਹ ਦੇ ਨਾਂ ਤੇ ਜਾਂ ਕਿਸੇ ਵੀ ਤਰੀਕੇ ਇਹਨਾਂ ਦੇ ਰਿਲੇਸ਼ਨ ਸੀਗੇ, ਬਾਬਾ ਜੀ ਤੋਂ ਫੰਡ ਲੈਂਦੇ ਰਹੇ। ਜੋ ਮੈਂ ਬਾਬਾ ਜੀ ਨੇ ਮੇਰੀ ਬੈਠ ਕੇ ਗੱਲ ਹੋਈ, ਮੈਂ ਪੁੱਛਿਆ ਵੀ ਕੀ ਕਾਰਨ ਸੀ। ਜਦ ਬਾਬਾ ਜੀ ਨੇ ਫੰਡ ਦੇਣਾ ਬੰਦ ਕਰਤਾ ਤੇ ਇਹ ਬਾਬਾ ਜੀ ਨੂੰ ਮਾੜਾ ਦੱਸਣ ਲੱਗ ਗਏ। ਇਹ ਅੱਜ ਇਹ ਕਹਿੰਦੇ ਆ ਵੀ ਲੱਖਦਾਤਾ ਪੀਰ ਜੀ ਦੀ ਯਾਤਰਾ ਦੇ ਵਿੱਚ ਅਸੀਂ ਹਿੰਦੂ ਸਨਾਤਨੀ ਨਹੀਂ ਹੋਣ ਦੇਵਾਂਗੇ, ਸਨਾਤਨੀ ਸਰੂਪ ਨਹੀਂ ਆਉਣ ਦੇਵਾਂਗੇ। ਜਦ ਪਿਛਲੇ ਦਸ ਬਾਰਾਂ ਸਾਲ ਬਾਬਾ ਜੀ ਨੇ ਯਾਤਰਾ ਕੱਢੀ, ਉਦੋਂ ਇਹੀ ਮੂਹਰੇ ਹੋ ਕੇ ਤੁਸੀਂ, ਮੈਂ ਵੀਡੀਓ ਤੁਹਾਨੂੰ ਦਿਖਾਣਾ, ਸਟੇਜ ਇਹ ਆਪ ਚਲਾ ਰਹੇ ਨੇ, ਆਰਗੇਨਾਈਜ਼ ਕਰ ਰਹੇ ਨੇ ਸਾਰਾ ਕੁਝ। ਈਵਨ ਕਿ ਸਾਡੇ ਵਰਗਾ ਵੀ ਜੇ ਮੇਲੇ 'ਚ ਜਾਂ ਸ਼ੋਭਾ ਯਾਤਰਾ 'ਚ ਜਾਂਦਾ ਸੀਗਾ ਤੇ ਇਹਨਾਂ ਨੂੰ ਪੁੱਛ ਕੇ ਅੰਦਰ ਵੜਦੇ ਸੀ, ਕਿਉਂਕਿ ਮੈਨੇਜਮੈਂਟ ਇਹ ਸੰਭਾਲਦੇ ਹੁੰਦੇ ਸੀ। ਹੁਣ ਐਸਾ ਕੀ ਕਾਰਨ ਆ ਗਿਆ? ਹੁਣ ਪੰਦਰਾਂ, ਮਤਲਬ ਜਾਂ ਤਾਂ ਫਿਰ ਇਹ ਪੰਦਰਾਂ ਸਾਲ ਇਹਨਾਂ ਦੀ ਬੁੱਧੀ ਭ੍ਰਿਸ਼ਟ ਸੀਗੀ, ਜਾਂ ਇਹ ਪੰਦਰਾਂ ਸਾਲ ਵਰਤ ਕੇ ਹੁਣ ਬਾਬਾ ਜੀ ਨੂੰ ਟਿਸ਼ੂ ਪੇਪਰ ਵਾਂਗੂ ਛੱਡ ਕੇ ਸਾਰੇ ਹਿੰਦੂ ਸਮਾਜ ਨੂੰ ਬਰਗਲਾ ਰਹੇ ਆ, ਸਿਰਫ ਆਪਣੇ ਪਰਸਨਲ ਇਨੀਸ਼ੀਏਟਿਵ ਕਰਕੇ ਹਿੰਦੂ ਸਮਾਜ ਨੂੰ ਬਰਗਲਾ ਰਹੇ।
ਨਹੀਂ
ਤੁਸੀਂ ਮੈਨੂੰ ਇਹ ਦੱਸੋ ਕਿਹੜੀ ਕਿਤਾਬ 'ਚ ਲਿਖਿਆ, ਜੇ ਮੈਂ ਇੱਕ ਹਿੰਦੂ ਹੋ ਕੇ ਇਹ ਮੈਨੂੰ ਕਹਿ ਰਿਹਾ ਤੁਸੀਂ ਸਨਾਤਨੀ ਹੋ, ਪਰ ਜੇ ਤੁਸੀਂ ਪੀਰਾਂ ਦੀ ਯਾਤਰਾ ਕਰਦੇ ਹੋ ਤੇ ਸਨਾਤਨ ਦਾ ਸਤਿਕਾਰ ਨਾ ਕਰੋ, ਇਹ ਕਿਹੜੇ ਕਿੱਦਾਂ ਦੀ ਫਿਲਾਸਫੀ ਹੋਈ, ਕਿਹੜੇ ਸਨਾਤਨੀ ਨੇ?
ਨਹੀਂ, ਉਹਨਾਂ ਨੇ ਇਹ ਨਹੀਂ ਕਿਹਾ ਕਿਸੇ ਦਾ ਸਤ, ਉਹ ਕਹਿੰਦੇ ਸਾਡੇ ਸਨਾਤਨ ਦਾ ਵੀ ਸਤਿਕਾਰ ਕਰੋ, ਆਪਣਾ ਵੀ ਸਤਿਕਾਰ ਕਰੋ, ਪਰ ਨਾ ਰਿਲੇਟਡ ਨਾ ਕਰੋ।
ਇਹਨਾਂ ਦਾ ਕਿੱਥੋਂ, ਇਹਨਾਂ ਦਾ ਕਿੱਦਾਂ ਸਨਾਤਨ ਇਹਨਾਂ ਦਾ ਕਿੱਦਾਂ ਹੋਇਆ?
ਹੂੰ ਹੂੰ
ਸਨਾਤਨ ਉਹ ਧਰਮ ਹੈ ਜਿਹੜਾ ਦੇਸ਼, ਇਸ ਦੇਸ਼ ਦਾ ਹੀ ਨਹੀਂ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਪੁਰਾਣਾ ਜਿਹੜਾ ਧਰਮ ਹੈ ਹਿੰਦੂ ਧਰਮ ਹੈ, ਸਨਾਤਨੀ ਧਰਮ ਹੈ। ਇਹਨਾਂ ਕੋ ਕੀ ਰਾਈਟ ਹੈ, ਇਹਨਾਂ ਦੀ ਕੀ ਵਿੱਦਿਆ, ਕੀ ਪੜ੍ਹਾਈ ਹੈ, ਕਿੰਨਾ ਕੁ ਇਹਨਾਂ ਨੂੰ ਸਨਾਤਨ ਬਾਰੇ ਪਤਾ ਜਾਂ ਇਸ ਦੇਸ਼ ਦੇ ਕਾਨੂੰਨ ਬਾਰੇ ਪਤਾ? ਸਿਰਫ ਚਾਰ ਬੰਦੇ ਖੜੇ ਹੁੰਦੇ ਮਾਈਕ ਦੇ ਅੱਗੇ, ਚੰਗੀ ਮਾੜੀ ਗੱਲਾਂ ਕਰਕੇ ਅੱਡ ਅੱਡ ਕਦੀ ਸਿੱਖਾਂ ਨੂੰ, ਕਦੀ ਹਿੰਦੂਆਂ ਨੂੰ, ਕਦੀ ਮੁਸਲਮਾਨਾਂ ਨੂੰ ਚੰਗਾ ਮਾੜਾ ਬੋਲ ਦਿੰਦੇ ਆ। ਬਾਅਦ 'ਚ ਇਹਨਾਂ ਨੂੰ ਧਮਕੀਆਂ ਆਉਂਦੀਆਂ ਜਾਂ ਇਹ ਆਪ ਧਮਕੀਆਂ ਦਵਾਉਂਦੇ ਆ, ਉਸ ਤੋਂ ਬਾਅਦ ਗਨਮੈਨ ਲੈ ਲੈਂਦੇ ਆ। ਜਦ ਤੱਕ ਪੈਸਾ ਮਿਲਦਾ ਰਿਹਾ, ਫੰਡ ਮਿਲਦਾ ਰਿਹਾ, ਚੰਦਾ ਮਿਲਦਾ ਰਿਹਾ, ਉਹ ਚੰਦੇ ਕੇ ਸਾਥ ਧੰਦਾ ਚਲਤਾ ਰਹਾ, ਚੰਦਾ ਬੰਦ ਧੰਦਾ ਬੰਦ ਤੋਂ ਬੰਦਾ ਵੀ ਬੁਰਾ ਹੋ ਗਿਆ। ਗੱਲ ਤਾਂ ਇਹ ਹੈ, ਅੱਜ ਉਹ ਬੁਰੇ ਤਾਂ ਹੋ ਗਏ ਕਿਉਂਕਿ ਸ਼ਾਇਦ ਚੰਦਾ ਦੇਣਾ ਬੰਦ ਕਰਤਾ।
ਨਹੀਂ, ਉਹਨਾਂ ਦਾ ਇਹ ਕਹਿਣਾ ਹੈ, ਉਹ ਪਿੱਛੇ ਜੇ ਆਡੀਓ ਵਾਇਰਲ ਹੋਈ ਜਿਹੜੀ ਬੰਟੀ ਬਾਬਾ ਜੀ ਦੀ, ਉਹਨਾਂ ਨੇ ਖਾਸ ਕਰਕੇ ਇਲਜ਼ਾਮ ਲਾਏ ਵੀ ਜਦੋਂ ਤੱਕ ਤਾਂ ਮੈਂ ਇਹਨਾਂ ਬੰਦਿਆਂ ਨੂੰ ਪੈਸਾ ਦਿੰਦਾ ਰਿਹਾ, ਇਹਨਾਂ ਬੰਦਿਆਂ ਨੂੰ ਫੰਡਿੰਗ ਕਰਦਾ ਰਿਹਾ, ਇਹ ਕਦੀ ਮੇਰੇ ਖਿਲਾਫ ਨਹੀਂ ਬੋਲੇ।
ਬਿਲਕੁਲ,
ਹੁਣ ਮੈਂ ਜੇ ਪੈਸਾ ਦੇਣਾ ਇਹਨਾਂ ਨੂੰ ਬੰਦ ਕਰਤਾ ਤੇ ਇਹ ਮੇਰੇ ਖਿਲਾਫ ਬੋਲਣ ਲੱਗ ਗਏ।
ਮੈਂ ਵੀ ਤੁਹਾਨੂੰ ਇਹੀ ਕਹਿ ਰਿਹਾ, ਜਦ ਤੱਕ ਤਾਂ ਚੰਦਾ ਸਨਾਤਨ ਦੇ ਨਾਂ ਤੇ, ਧਰਮ ਦੇ ਨਾਂ ਤੇ ਦਿੰਦੇ ਰਹੇ।
ਪਰ ਇਹਦੇ ਪਿੱਛੇ ਇਹਦੇ ਪਿੱਛੇ ਦਸਾਵਰ ਜੀ ਦੋ ਰੀਜ਼ਨ ਹੋ ਸਕਦਾ ਨਾ ਵੀ ਬੰਟੀ ਬਾਬੇ ਨੂੰ ਐਸੀ ਕਿਹੜੀ ਮਜਬੂਰੀ ਸੀ ਜਿਹੜਾ ਇਹਨਾਂ ਨੂੰ ਪੈਸਾ ਦੀ ਪੇਸ਼ਕਸ਼ ਕੀਤੀ ਜਾਂਦੀ ਸੀ।
ਦੇਖੋ, ਕੋਈ ਮਜਬੂਰੀ ਨਹੀਂ ਹੈ, ਤੁਸੀਂ ਵੀ ਹੋ।
ਨਹੀਂ, ਇਹ ਤੇ ਦੋ ਦੋ ਪਹਿਲੂ ਆਉਂਦੇ ਨਾ ਸਾਹਮਣੇ।
ਜਦ ਜਦ ਅਸੀਂ ਸਮਾਜ ਦੇ ਵਿੱਚ ਰਹਿੰਦੇ ਆ, ਮੰਨ ਲਓ ਮੈਂ ਇੱਕ ਮਿਡਲ ਕਲਾਸ ਬੰਦਾ, ਕੋਈ ਮੇਰੇ ਕੋ ਮਹੱਲੇ ਦੇ ਬੱਚੇ ਆ ਗਏ ਵੀ ਭਈਆ ਅਸੀਂ ਜਗਰਾਤਾ ਕਰਾ ਰਹੇ ਹਾਂ, ਸੇਵਾ ਦਿਓ, ਮੇਰੀ ਪਾਕਟ ਜਿੰਨਾ ਅਲਾਊ ਕਰੂਗੀ ਮੈਂ ਦਊਂਗਾ।
ਹਾਂ,
ਬੰਟੀ ਬਾਬਾ ਜੀ ਵੀ ਇੱਕ ਵੱਡੇ ਬਿਜ਼ਨਸਮੈਨ ਆ, ਸਨਾਤਨ ਨੂੰ ਮੰਨਦੇ ਆ, ਹਿੰਦੂ ਧਰਮ ਨੂੰ ਮੰਨਦੇ ਆ, ਪੀਰੀ ਫਕੀਰੀ ਨੂੰ ਵੀ ਮੰਨਦੇ। ਪੰਜਾਬ ਦੇ ਵਿੱਚ ਨਹੀਂ, ਦੇਸ਼ ਦੁਨੀਆ 'ਚ ਉਹਨਾਂ ਦਾ ਨਾਮ ਹੈ। ਜਦ ਕੋਈ ਵੀ ਉਹਨਾਂ ਕੋਲ ਚੰਗਾ ਬੰਦਾ ਜਾਂਦਾ ਵੀ ਅਸੀਂ ਆਹ ਇਵੈਂਟ ਕਰ ਰਹੇ ਹਾਂ, ਅਸੀਂ ਚੰਗਾ ਧਾਰਮਿਕ ਕੰਮ ਕਰ ਰਹੇ ਹਾਂ, ਅਸੀਂ ਗਰੀਬ ਕੁੜੀਆਂ ਦੇ ਵਿਆਹ ਕਰਾ ਰਹੇ ਹਾਂ, ਯਾਰ ਕਿਉਂ ਨਹੀਂ ਮਦਦ ਕਰੂਗੇ? ਨਾਲੇ ਉਹਨਾਂ ਦਾ ਯਾਰੀ ਦੋਸਤੀ ਸੀ ਇਹਨਾਂ ਨਾਲ, ਇਹ ਤਾਂ ਪਿੱਠ 'ਚ ਛੁਰਾ ਮਾਰਨ ਵਾਲਾ ਕੰਮ ਕਰ ਰਹੇ ਆ, ਠੀਕ ਹੈ ਨਾ? ਇਹ ਪਿੱਠ 'ਚ ਛੁਰਾ ਮਾਰਨ ਵਾਲਾ ਕੰਮ ਕਰ ਰਹੇ। ਪੰਦਰਾਂ ਸਾਲ ਤੁਸੀਂ ਇੱਕ ਬੰਦੇ ਨੂੰ ਵਰਤਿਆ, ਉਹਦੇ ਤੋਂ ਹਰ ਚੰਗਾ ਮਾੜਾ ਫਾਇਦਾ ਲਿੱਤਾ, ਅੱਜ ਤੁਸੀਂ ਉਹਦੇ ਤੇ ਇਲਜ਼ਾਮ ਲਗਾ ਰਹੇ ਹੋ। ਪੰਦਰਾਂ ਸਾਲ ਤੁਹਾਨੂੰ ਕਿਉਂ ਨਹੀਂ ਨਜ਼ਰ ਆਏ? ਜੇ ਉਹ ਮਾੜੇ ਸੀਗੇ, ਤੁਸੀਂ ਪੰਦਰਾਂ ਸਾਲ ਕਿਉਂ ਨਾ ਨਾ ਰਹੇ? ਠੀਕ ਹੈ, ਸਾਰੇ ਸਨਾਤਨ ਧਰਮ ਨੂੰ ਬਦਨਾਮ ਕਰ ਰਹੇ ਆ, ਸਨਾਤਨ ਧਰਮ ਦਾ ਮਿਸਯੂਜ਼ ਕਰ ਰਹੇ ਆ, ਉਹਨਾਂ ਨੂੰ ਬਰਗਲਾ ਰਹੇ ਆ। ਸਿਰਫ ਪਰਸਨਲ ਇੱਕ ਜਾਂ ਦੋ ਬੰਦਿਆਂ ਦਾ ਮਤਲਬ ਹੈ, ਉਹਨਾਂ ਦੀ ਪਾਕਟ ਗਰਮ ਨਹੀਂ ਹੋ ਰਹੀ ਤਾਂ ਸਾਰਾ ਕੁਝ ਹੋ ਰਿਹਾ। ਤੇ ਦੂਜੀ ਗੱਲ, ਇਹ ਜਿੱਥੇ ਮਰਜ਼ੀ ਭੱਜ ਜਾਣ, ਮੇਰੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਯਾਤਰਾ ਦੀ ਪਰਮਿਸ਼ਨਾਂ ਚਾਰ ਮਹੀਨਿਆਂ ਤੋਂ ਦਿੱਤੀਆਂ ਹੋਈਆਂ, ਚਾਲੀ ਤੋਂ ਪੰਜਾਹ ਲੱਖ ਰੁਪਈਆ ਜਿਹੜਾ ਪ੍ਰੇਮ ਧਾਮ ਦਾ ਲੱਗ ਚੁੱਕਾ ਵਾ ਇਸ ਯਾਤਰਾ ਵਾਸਤੇ। ਬਹੁਤ ਵਧੀਆ ਝਾਕੀਆਂ ਜਿਹੜੀਆਂ ਇਤਿਹਾਸਕ, ਧਾਰਮਿਕ, ਸਮਾਜਿਕ ਝਾਕੀਆਂ ਨੇ, ਜਿਹੜੀਆਂ ਸਮਾਜ ਨੂੰ ਇੱਕ ਚੰਗੀ ਸੇਧ ਦੇਣ ਵਾਸਤੇ ਝਾਕੀਆਂ ਤਿਆਰ ਹੋਈਆਂ ਨੇ ਸਾਡੇ ਧਰਮ ਦੀਆਂ, ਸਾਡੇ ਸਮਾਜ ਦੀਆਂ। ਤੇ ਜੇ ਇੱਦਾਂ ਦਾ ਕੋਈ ਵੀ ਸ਼ਰਾਰਤੀ ਅਨਸਰ ਇਸ ਯਾਤਰਾ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਖਲਲ ਪਾਊਗਾ, ਯਾਤਰਾ ਤਾਂ ਸੌ ਪਰਸੈਂਟ ਨਿਕਲੂਗੀ, ਉੱਥੋਂ ਹੀ ਨਿਕਲੂਗੀ, ਪਰ ਜੇ ਖਲਲ ਪਾਊਗੇ, ਪ੍ਰਸ਼ਾਸਨ ਨੂੰ ਚਾਹੀਦਾ ਇਹਨਾਂ ਨੂੰ ਸੰਭਾਲੇ, ਨਹੀਂ ਤਾਂ ਫਿਰ ਅਸੀਂ ਸਾਨੂੰ ਸੰਭਾਲਣਾ ਪਊਗਾ, ਕਿਉਂਕਿ ਅਸੀਂ ਬਿਲਕੁਲ ਨਹੀਂ ਚਾਹਾਂਗੇ ਵੀ ਅਸੀਂ ਇਹਨਾਂ ਵਾਂਗੂ ਅਸੀਂ ਕੁਝ ਬੁਰਾ ਕਰਕੇ ਕਾਨੂੰਨ ਨੂੰ ਆਪਣੇ ਹੱਥ 'ਚ ਦਈਏ।
ਨਹੀਂ, ਤੁਸੀਂ ਪਰਮਿਸ਼ਨ ਦੀ ਤੁਸੀਂ ਪਰਮਿਸ਼ਨ ਦੀ ਹੂੰ
ਅਸੀਂ ਅਮਨ ਪਸੰਦ ਲੋਕ ਆ, ਅਸੀਂ ਚਾਹੁੰਦੇ ਹਾਂ ਸਮਾਜ ਦੇ ਵਿੱਚ ਜਿਹੜੀ ਇਹ ਯਾਤਰਾ ਚੰਗੇ ਕੰਮ ਵਾਸਤੇ ਨਿਕਲ ਰਹੀ ਹੈ, ਲੋਕਾਂ ਨੂੰ ਸਮਾਜ ਨਾਲ ਚੰਗੇ ਰਸਤੇ ਤੇ ਲਿਆਉਣ ਵਾਸਤੇ, ਪੰਜਾਬ ਦਾ ਜਿਹੜਾ ਮਾਹੌਲ ਵਿਗੜਿਆ ਹੋਇਆ ਉਹਨੂੰ ਬਦਲਣ ਵਾਸਤੇ ਇਹੋ ਜਿਹੇ ਇਵੈਂਟ ਹੁੰਦੇ ਆ, ਇਹੋ ਜਿਹੇ ਪ੍ਰੋਗਰਾਮ ਹੁੰਦੇ ਆ। ਅਸੀਂ ਕਦੀ ਨਹੀਂ ਚਾਹਾਂਗੇ ਕਿਸੇ ਇੱਕ ਦੋ ਇੱਕਾ ਦੁੱਕਾ ਬੰਦਿਆਂ ਕਰਕੇ ਮਾਹੌਲ ਖਰਾਬ ਹੋਵੇ। ਤੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹੋ ਜਿਹੇ ਬੰਦਿਆਂ ਤੇ ਨਕੇਲ ਪਾਵੇ। ਇਹ ਤੁਸੀਂ ਸਮੇਂ-ਸਮੇਂ ਸਿਰ ਇਹਨਾਂ ਦੇ ਸਾਰੇ ਵਿਵਾਦਾਂ ਵਿਵਾਦ ਇਹਨਾਂ ਨਾਲ ਹੀ ਕਿਉਂ ਜੁੜਦੇ ਆ? ਤੁਸੀਂ ਇਹਨਾਂ ਦੇ ਕਮੈਂਟ ਤਾਂ ਪੜੋ, ਇਹਨਾਂ ਨੂੰ ਲੋਕ ਕਿੰਨਾ ਚੰਗਾ ਮਾੜਾ ਕਹਿੰਦੇ, ਫਿਰ ਵੀ ਸ਼ਰਮ ਨਹੀਂ ਕਰਦੇ। ਇਹ ਹਿੰਦੂ ਧਰਮ ਦੀ ਬਦਨਾਮੀ ਕਰਦੇ ਆ। ਇਹ ਆਪ ਤਾਂ ਬਦਨਾਮ ਹੁੰਦੇ ਹੁੰਦੇ ਪੂਰੇ ਸਨਾਤਨ ਧਰਮ ਤੇ ਉਂਗਲਾਂ ਇਹਨਾਂ ਕਰਕੇ ਉੱਠ ਜਾਂਦੀਆਂ।
ਹੂੰ ਨਹੀਂ, ਕੌਣ ਲੋਕ ਨੇ, ਇਹ ਕੌਣ ਲੋਕ ਜਿਨ੍ਹਾਂ ਦੀ ਗੱਲ ਕਰਦੇ ਤੁਸੀਂ?
ਤੁਸੀਂ ਦੇਖੋ ਜਿਹੜੇ ਤੁਸੀਂ ਜਿਨ੍ਹਾਂ ਦੇ ਤੁਸੀਂ ਦੱਸ ਰਹੇ ਹੋ, ਜਿਨ੍ਹਾਂ ਨੇ ਇਹ ਕੰਟਰੋਵਰਸੀ ਸ਼ੁਰੂ ਕੀਤੀ ਹੈ, ਚਾਹੇ ਉਹ ਰਾਜੀਵ ਟੰਡਨ ਹੈ, ਚਾਹੇ ਉਹ ਨੀਰਜ ਵਰਮਾ ਜੀ ਹੈ, ਚਾਹੇ ਉਹ ਇੱਕ ਛੋਟੀ ਜਿਹੀ ਹਾਈਟ ਵਾਲੇ ਮੈਨੂੰ ਜਿਨ੍ਹਾਂ ਦੇ ਪਿੱਛੇ ਜੀ ਝਗੜਾ ਵੀ ਹੋ ਗਿਆ ਸੀ, ਉਹਨਾਂ ਦੇ ਹਮਲਾ ਹੋ ਗਿਆ ਸੀ, ਥਾਪਰ ਜੀ ਨੇ, ਇਦਾਂ ਦੇ ਕੋਈ ਵੀ ਬੰਦੇ ਨੇ।
ਥਾਪਰ ਜੀ, ਥਾਪਰ ਜੀ।
ਜੇ ਇਹ ਦੇਖੋ, ਇਹ ਤਿੰਨ ਚਾਰ ਬੰਦੇ ਬਾਕੀਆਂ ਨੂੰ ਵੀ ਗੁੰਮਰਾਹ ਕਰ ਰਹੇ, ਕੀ ਲੋੜ ਆ ਤੁਹਾਨੂੰ?
ਨਹੀਂ, ਤੁਸੀਂ ਅਜੇਪਾਲ ਜੀ ਪਰਮਿਸ਼ਨ ਦੀ ਗੱਲ ਕੀਤੀ ਨਾ ਤੁਸੀਂ, ਹੁਣ ਪਰਮਿਸ਼ਨ ਹੈਗੀ ਤੁਹਾਡੇ ਕੋਲ।
ਤੁਸੀਂ ਚੰਗਾ ਕੰਮ ਕਰੋ। ਮੈਨੂੰ ਇਹ ਚਾਰ ਮਹੀਨੇ ਤੋਂ ਪਰਮਿਸ਼ਨ ਹੈ ਜੀ ਸਾਡੇ ਕੋਲ।
ਰਾਜੀਵ ਟੰਡਨ ਜੀ, ਉਹਨਾਂ ਕੋਲ ਇੱਕ ਲੈਟਰ ਇਸ਼ੂ ਹੋਈ ਹੋਈ ਹੈ ਰਾਮਲੀਲਾ ਕਮੇਟੀ ਵੱਲੋਂ, ਉਹਨਾਂ ਤੇ ਹਦਾਇਤਾਂ ਦਿੱਤੀਆਂ ਹੋਈਆਂ ਵੀ ਅਸੀਂ ਜਿਹੜੀ ਬੰਟੀ ਬਾਬੇ ਨੂੰ ਪਰਮਿਸ਼ਨ ਦਿੱਤੀ ਸੀ ਰਥ ਯਾਤਰਾ ਕੱਢਣ ਦੀ, ਉਹ ਅਸੀਂ ਰੱਦ ਕਰ ਦਿੱਤੀ ਹੋਈ ਹੈ।
ਉਹ ਉਸੇ ਕਮੇਟੀ ਨੇ ਸਾਨੂੰ ਪਰਮਿਸ਼ਨ ਚਾਰ ਮਹੀਨੇ ਪਹਿਲਾਂ ਦਿੱਤੀ ਹੋਈ ਹੈ, ਉਹ ਉਹ ਮੈਟਰ ਅੱਡ ਹੈ।
ਹਾਂ, ਨਹੀਂ, ਹੁਣ ਅੱਜ ਦੀ ਡੇਟ 'ਚ ਆ ਗਈ ਨਾ ਉਹ।
ਮੈਂ ਕਹਿੰਦਾ ਜੀ ਅੱਜ ਦੇਤੀ ਉਹ ਵਿਸ਼ਾ, ਉਹ ਉਹਦੇ ਲਈ ਜੇ ਸਾਨੂੰ ਜਾਣਾ ਪਿਆ ਅਸੀਂ ਕੋਰਟ 'ਚ ਵੀ ਜਾਵਾਂਗੇ।
ਹੂੰ ਹੂੰ
ਯਾਤਰਾ ਤਾਂ ਨਿਕਲੂਗੀ, ਇੱਕ ਸੌ ਦਸ ਪਰਸੈਂਟ ਨਿਕਲੂਗੀ। ਜੇ ਕਮੇਟੀ ਵੀ ਇਹਨਾਂ ਦੇ ਦਬਾਅ 'ਚ ਆ ਰਹੀ ਹੈ, ਦੇਖੋ ਇਹ ਕਮੇਟੀ ਭੋਲੇ ਬੰਦੇ ਆ ਕਮੇਟੀ ਵਾਲੇ, ਠੀਕ ਹੈ ਨਾ? ਇਹ ਡਰਾ ਧਮਕਾ ਕੇ ਉਹਨਾਂ ਨੂੰ ਫਿਰ ਪ੍ਰੈਸ਼ਰਾਈਜ਼, ਗੱਲ ਤਾਂ ਉਹੀ ਹੈ ਨਾ, ਬਲੈਕਮੇਲਿੰਗ। ਜੇ ਬਾਬੇ ਤੇ ਨਹੀਂ ਚੱਲੀ ਤਾਂ ਕਮੇਟੀ ਤੇ ਚਲਾਤੀ।
ਇੱਕ ਬੰਦਾ ਸਮਾਜ ਦੇ ਵਿੱਚ ਚੰਗਾ ਕੰਮ ਕਰ ਰਿਹਾ, ਜਿਹੜੇ ਬਾਬਾ ਜੀ ਹੈ ਉਹ ਹਿੰਦੂ ਧਰ- ਜੇ ਉਹ ਹਿੰਦੂ ਹਿੰਦੂ ਧਰਮ 'ਚ ਪੈਦਾ ਹੋਏ, ਉਹ ਉਹਨਾਂ ਦੀ ਪੀਰੀ ਫਕੀਰੀ ਲਾਈਨ ਉਹਨਾਂ ਨੇ ਫੜ ਲਈ ਤੇ ਉਹਨਾਂ ਨੇ ਸਨਾਤਨ ਛੱਡਿਆ ਨਹੀਂ। ਇਹ ਇਲਜ਼ਾਮ ਜੇ ਬੰਟੀ ਬਾਬਾ ਜੀ ਗਲਤ ਹੁੰਦੇ, ਇਲਜ਼ਾਮ ਲਾਉਂਦੇ ਵੀ ਇਹਨਾਂ ਨੇ ਪੀਰੀ ਫਕੀਰੀ ਨੂੰ ਫੜ ਕੇ ਹਿੰਦੂ ਧਰਮ ਛੱਡਤਾ। ਉਹਨਾਂ ਨੇ ਨਾ ਹਿੰਦੂ ਧਰਮ ਛੱਡਿਆ, ਨਾ ਪੀਰੀ ਫਕੀਰੀ ਛੱਡੀ, ਉਹ ਤਾਂ ਦੋਨੇ ਹੀ ਚੀਜ਼ਾਂ ਚ ਜਾ ਰਹੇ ਆ।
ਚਲੋ ਤੁਹਾਡੀ ਗੱਲ ਤੇ ਆ ਜਾਨਾ। ਰਜੀਵ ਟੰਡਨ ਉਹਨਾਂ ਨੂੰ, ਥਾਪਰ ਉਹਨਾਂ ਨੂੰ, ਨੀਰਜ ਵਰਮਾ ਉਹਨਾਂ ਨੂੰ ਕੋਈ ਰਾਈਟ ਨਹੀਂ ਤੁਹਾਨੂੰ ਵੀ ਇਹ ਕਹਿਣ ਦਾ, ਤੁਹਾਨੂੰ ਧਰਮ ਦੇ ਬਾਰੇ ਸਮਝਾਉਣ ਦਾ।
ਬਿਲਕੁਲ।
ਜੇ ਬਾਈ ਚਾਂਸ ਵੱਡੇ ਗੁਰੂ ਆ ਜਾਣ ਜਾਂ ਜਿਨ੍ਹਾਂ ਨੂੰ ਲੋਕ ਮੰਨਦੀ ਹੈ, ਜਿਨ੍ਹਾਂ ਨੂੰ ਆਸਥਾ ਬਣੀ ਹੋਈ ਲੋਕਾਂ ਦੀ, ਜੇ ਉਹਨਾਂ ਵੱਲੋਂ ਕੋਈ ਫਰਮਾਨ ਜਾਰੀ ਹੁੰਦਾ, ਉਹਨਾਂ ਵੱਲੋਂ ਕੋਈ ਇੱਦਾਂ ਦੀ ਨੋਟੀਫਿਕੇਸ਼ਨ ਆਉਂਦੀ, ਫਿਰ ਉਹਨਾਂ ਨੂੰ ਮੰਨੋਗੇ ਤੁਸੀਂ ਕਿ ਨਹੀਂ?
ਦੇਖੋ ਜੀ, ਯਾਤਰਾ ਤਾਂ ਨਿਕਲੂਗੀ।
ਨਹੀਂ, ਤੁਸੀਂ ਗੱਲ ਕੀਤੀ ਨਾ ਵੀ ਇਹਨਾਂ ਦਾ ਕੋਈ ਰਾਈਟ ਨਹੀਂ ਹੈਗਾ।
ਮੈਂ ਤੁਹਾਡਾ ਉਹ ਤੁਹਾਡਾ ਉਹੀ ਜਵਾਬ ਦੇਣ ਲੱਗਾ।
ਮੈਂ ਧਰਮ ਦੀ ਗੱਲ ਕਰਦਾ, ਜੇ ਧਰਮ ਦੇ ਗੁਰੂਆਂ ਵੱਲੋਂ ਕਿੱਦਾਂ ਦੀ ਆ ਜਾਵੇ।
ਦੇਖੋ ਜੇ ਜੇ ਇਹ ਗੁਰੂਆਂ ਨੂੰ ਬਰਗਲ, ਬੇਸਿਕ ਗੱਲ ਤਾਂ ਇਹੀ ਹੈ ਨਾ, ਗੁਰੂਆਂ ਨੂੰ ਬਰਗਲਾਊਗੇ, ਪਰ ਗੁਰੂ ਵੀ ਐਡੇ ਸਮਝਦਾਰ ਨੇ।
ਹੂੰ
ਦੇਖੋ ਉਹਨਾਂ ਨੇ ਦੀਨ ਦੁਨੀਆ ਦੇਖੀ ਹੋਈ ਹੈ, ਸਾਡੇ ਜਿੰਨੀ ਸਾਡੀ ਉਮਰ ਆ ਇੰਨਾ ਇਹਨਾਂ ਗੁਰੂਆਂ ਨੂੰ ਗਿਆਨ ਆ, ਉਹਨਾਂ ਨੂੰ ਵੀ ਪਤਾ ਵਾ ਵੀ ਕੌਣ ਰੋਂਗ ਹੈ, ਕੌਣ ਰਾਈਟ ਹੈ। ਦੇਖੋ ਜੇ ਇੱਕ ਬੰਦਾ ਸਨਾਤਨੀ ਧਰਮ ਨੂੰ ਜੇ ਕਿਸੇ ਵੀ ਲਾਈਨ 'ਚ ਚਲੇ ਗਿਆ, ਉਹ ਆਪਣੇ ਸਨਾਤਨ ਨੂੰ ਨਹੀਂ ਛੱਡ ਰਿਹਾ, ਆਪਣੇ ਪਿਛੋਕੜ ਨੂੰ ਨਹੀਂ ਛੱਡ ਰਿਹਾ, ਇਹ ਤਾਂ ਮਜਬੂਰ ਕਰ ਰਹੇ ਉਹਨਾਂ ਨੂੰ, ਠੀਕ ਹੈ ਨਾ?
ਜੀ ਹੂੰ
ਮੰਨ ਲਓ ਇੱਕ ਪਿਓ ਇੱਕ ਪਿਓ ਦੇ ਦੋ ਬੱਚੇ ਆ, ਠੀਕ ਹੈ ਜੀ, ਇੱਕ ਕੈਂਬਰਿਜ ਯੂਨੀਵਰਸਿਟੀ ਪੜ੍ਹਨ ਚੱਲ ਗਿਆ, ਇੱਕ ਪੰਜਾਬ ਬੋਰਡ 'ਚ ਪੜ੍ਹ ਰਿਹਾ ਵਾ। ਪਰ ਕੈਂਬਰਿਜ ਵਾਲਾ ਪੰਜਾਬ ਵਾਲਾ ਪਿਓ ਨੂੰ ਭੁੱਲ ਗਿਆ, ਕੈਂਬਰਿਜ ਵਾਲਾ ਭੁੱਲਿਆ ਨਹੀਂ। ਤੇ ਜੇ ਉਹ ਵਾਪਸ ਆ ਕੇ ਆਪਣੇ ਪਿਓ ਦੀ ਮਦਦ ਕਰਨੀ ਚਾਹੁੰਦਾ ਹੈ, ਪਿਓ ਦੇ ਨਾਲ ਜੁੜਨਾ ਚਾਹੁੰਦਾ, ਤੇ ਮਤਲਬ ਉਹ ਉਹਦੇ ਤਾਏ ਚਾਚੇ ਕਹਿਣ ਵੀ ਪਿਓ ਛੱਡ ਦੇ, ਕਿੱਦਾਂ ਛੱਡ ਦੇ, ਹੈਨਾ?
ਹੂੰ ਪਰ ਉਹਨਾਂ ਦਾ ਮੋਟਿਵ ਇੱਕੋ ਹੀ ਹੈ ਨਾ, ਉਹਨਾਂ ਦਾ ਮੋਟਿਵ ਇਹ ਹੈ ਵੀ ਸਾਡੀਆਂ ਨਹੀਂ, ਉਹ ਕਹਿੰਦੇ ਸਾਡੀਆਂ ਪ੍ਰਵਿਰਤੀਆਂ ਅਲੱਗ ਨੇ, ਹਿੰਦੂ ਧਰਮ ਦੀਆਂ ਪ੍ਰਵਿਰਤੀਆਂ ਅਲੱਗ ਨੇ, ਰੀਤੀ ਰਿਵਾਜ ਅਲੱਗ ਨੇ, ਲੱਖ ਦਾਤਾ ਪੀਰ ਪੀਰਾਂ ਦੇ ਰੀਤੀ ਰਿਵਾਜ ਅਲੱਗ ਨੇ, ਸਾਡੇ ਰੀਤੀ ਰਿਵਾਜ ਅਲੱਗ ਨੇ।
ਜੇ ਪੀਰੀ ਫਕੀਰੀ ਮੋਟਿਵ ਉਹਨਾਂ ਦਾ, ਦੇਖੋ ਉਹਨਾਂ ਦੀ ਲਾਈਨ ਪੀਰੀ ਫਕੀਰੀ ਹੋ ਸਕਦੀ ਹੈ ਬੰਟੀ ਬਾਬਾ ਜੀ ਦੀ। ਬਿਲਕੁਲ, ਇਹਨਾਂ ਕੋ ਕਿਹੜਾ ਰਾਈਟ ਹੈ, ਕਿਹੜੀ ਕਿਤਾਬ ਆ, ਕਿਹੜਾ ਇਹਨਾਂ ਨੂੰ ਸੰਵਿਧਾਨਕ ਅਧਿਕਾਰ ਆ, ਬਿਲਕੁਲ ਕਿਹੜੇ ਰਿਵਾਜ ਨੇ? ਇਹ ਆ ਕੇ ਇਹ ਆ ਕੇ ਡਿਬੇਟ ਕਰਨ, ਮੈਨੂੰ ਦੱਸਣ ਵੀ ਪੀਰਾਂ ਦੇ ਕਿਹੜੇ ਰਿਵਾਜ ਹੁੰਦੇ ਤੇ ਹਿੰਦੂ ਪ੍ਰਵਿਰਤੀ ਦੇ ਕਿਹੜੇ ਰਿਵਾਜ ਆ, ਕਿਹੜੇ ਰਿਵਾਜ ਨੇ।
ਹੂੰ ਹੂੰ
ਵਾਏ ਤਾਂ ਆਸਥਾ ਵਾ, ਕੋਈ ਗਰੀਬ ਬੰਦਾ ਜ਼ਰੂਰੀ ਨਹੀਂ ਕੋਈ ਵੱਡੇ ਪ੍ਰੋਗਰਾਮ ਕਰਕੇ ਹੀ ਹੁੰਦਾ। ਜਿਨ੍ਹਾਂ ਦੀ ਜਿਹੜੇ ਝੁੱਗੀ ਝੋਪੜੀ ਵਾਲੇ, ਕੀ ਉਹ ਭਗਵਾਨ ਨੂੰ ਨਹੀਂ ਮੰਨਦੇ?
ਹੂੰ
ਕੀ ਉਹ ਗੁਰੂਆਂ ਪੀਰਾਂ ਨੂੰ ਨਹੀਂ ਮੰਨਦੇ? ਸਾਰਿਆਂ ਦੀ ਆਸਥਾ ਆਸਥਾ ਦਾ ਮੈਟਰ ਆ। ਇਹ ਤਾਂ ਸਿਰਫ ਲੋਕਾਂ ਦੀ ਆਸਥਾ ਨਾਲ ਖੇਡ ਰਹੇ ਆ, ਕੁਛ ਨਹੀਂ ਹੈ, ਲੋਕਾਂ ਦੀ ਆਸਥਾ ਨਾਲ ਖੇਡ ਰਹੇ ਆ। ਮੈਂ ਤੁਹਾਨੂੰ ਫੇਰ ਕਹਿ ਰਿਹਾ, ਇਦਾਂ ਦੇ ਕੁਝ ਬੰਦਿਆਂ ਦੇ ਕਹਿਣ ਨਾਲ ਯਾਤਰਾ ਇੱਧਰ ਉੱਧਰ ਨਹੀਂ ਹੋਊਗੀ, ਯਾਤਰਾ ਨਿਕਲੂਗੀ।
ਕੀ ਮੰਗ ਕਰਦੇ ਹੋ ਜੇ ਬਾਈ ਚਾਂਸ ਕੋਈ ਯਾਤਰਾ ਦੇ ਵਿੱਚ ਵਿਘਨ ਪਵੇ ਤਾਂ ਪ੍ਰਸ਼ਾਸਨ ਨੂੰ ਕੀ ਮੰਗ ਹੈ ਤੁਹਾਡੀ?
ਦੇਖੋ ਪ੍ਰਸ਼ਾਸਨ ਨੂੰ ਚਾਹੀਦਾ ਜੀ ਇਦਾਂ ਦੇ ਬੰਦਿਆਂ ਤੇ ਨਕੇਲ ਪਾਵੇ, ਈਵਨ ਕਿ ਇਹਨਾਂ ਨੂੰ ਐਸੀ ਹਿਦਾਇਤ ਦੇਵੇ ਪ੍ਰਸ਼ਾਸਨ ਵੀ ਦੁਬਾਰਾ ਕਦੇ ਵੀ ਕਿਸੇ ਦੇ ਵੀ ਕਿਸੇ ਦੀ ਵੀ ਕਿਸੇ ਵੀ ਜਾਤ ਧਰਮ ਦੇ ਇਵੈਂਟ 'ਚ, ਪ੍ਰੋਗਰਾਮ 'ਚ ਇਹੋ ਜਿਹੇ ਬੰਦੇ ਖਲਲ ਨਾ ਪਾਉਣ, ਕਿਉਂਕਿ ਆਪਣੀ ਦੋ ਰੋਟੀਆਂ ਸੇਕਣ ਦੇ ਚੱਕਰ 'ਚ ਇਹ ਸਮਾਜ ਨੂੰ ਵੰਡ ਰਹੇ ਆ, ਇਹ ਸਮਾਜ ਨੂੰ ਵੰਡ ਰਹੇ ਆ।
ਜੀ
ਕੱਲ੍ਹ ਨੂੰ ਦੇਖੋ ਮੈਂ ਦਲਿਤ ਭਾਈਚਾਰੇ ਨਾਲ, ਵਾਲਮੀਕੀ ਸਮਾਜ ਨਾਲ ਬਿਲੋਂਗ ਕਰਦਾ, ਕੱਲ੍ਹ ਨੂੰ ਇਹ ਆ ਕੇ ਖੜੇ ਹੋ ਕੇ ਕਹਿ ਦੇਣ ਵੀ ਵਾਲਮੀਕੀ ਧਰਮ 'ਚ ਤਾਂ ਆਹ ਚੀਜ਼ ਇੱਦਾਂ ਹੁੰਦੀ, ਸਾਡੇ ਭਗਵਾਨ ਰਾਮ ਦੇ ਜਾਂ ਸ਼ੰਕਰ ਦੇ ਇੱਦਾਂ ਨਹੀਂ ਹੁੰਦੀ, ਫਿਰ ਕੀ ਅਸੀਂ ਅੱਡ ਹੋ ਜਾਂਗੇ? ਹੈ ਤਾਂ ਅਸੀਂ ਹਿੰਦੂ ਹੀ ਆ।
ਹੂੰ
ਹੈ ਤਾਂ ਅਸੀਂ ਹਿੰਦੂ ਹੀ ਹੈ, ਕੀ ਇਹ ਸਾਨੂੰ ਵੰਡ ਦੂਗੇ? ਹੁਣ ਪੰਜਾਬ 'ਚ ਜਿਹੜਾ ਹਿੰਦੂ ਪੰਜਾਬੀ ਬੋਲਦਾ, ਉਹ ਦੂਜੀ ਸਟੇਟ 'ਚ ਜਾ ਕੇ ਉੱਥੇ ਦੀ ਲੈਂਗੁਏਜ ਬੋਲਦਾ, ਪਰ ਧਰਮ ਜਾਤ ਉਹਦੀ ਕੀ ਹੈ? ਹੈ ਤਾਂ ਉਹ ਜਿਹੜਾ ਸਨਾਤਨੀ ਹੈ ਸਨਾਤਨੀ ਹੈ, ਹਿੰਦੂ ਹੈ ਹਿੰਦੂ ਹੈ, ਮੁਸਲਿਮ ਹੈ ਮੁਸਲਿਮ ਹੈ। ਸਟੇਟਾਂ ਜਾਂ ਭਾਸ਼ਾ ਚੇਂਜ ਹੋਣ ਨਾਲ ਕਿਸੇ ਦਾ ਸਿਧਾਂਤ ਚੇਂਜ ਨਹੀਂ ਹੁੰਦਾ। ਜਿਸ ਧਰਮ 'ਚ ਅਸੀਂ ਪੈਦਾ ਹੋਏ, ਸਾਡੀ ਉਹਦੇ 'ਚ ਪੂਰੀ ਆਸਥਾ। ਠੀਕ ਹੈ, ਅਸੀਂ ਪੀਰੀ ਫਕੀਰੀ ਨੂੰ ਮੰਨਦੇ ਹਾਂ, ਮੰਨਾਂਗੇ, ਕਿਸੇ ਦੇ ਕਹੇ ਤੇ ਨਹੀਂ ਰੁਕਾਂਗੇ, ਪਰ ਅਸੀਂ ਆਪਣੇ ਸਨਾਤਨ ਨੂੰ ਵੀ ਨਹੀਂ ਪਿੱਛੇ ਛੱਡਣਾ।
ਹੂੰ
ਇਸ ਕਰਕੇ ਸਨਾਤਨ ਵੀ ਚੱਲੂਗਾ, ਯਾਤਰਾ ਵੀ ਹੋਊਗੀ, ਸਭ ਕੁਝ ਹੋਊਗਾ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਗੱਲ ਸਿਰਫ ਇੰਨੀ ਕਿ ਅਸੀਂ ਸੁੱਖ ਸ਼ਾਂਤੀ ਨਾਲ ਯਾਤਰਾ ਕੱਢਣੀ ਹੈ, ਸਮਾਜ ਨੂੰ ਚੰਗੀ ਸੇਧ ਦੇਣ ਵਾਸਤੇ ਆਪਣੇ ਲੱਖਦਾਤਾ ਪੀਰ ਜੀ ਦਾ ਜਨਮ ਦਿਨ ਮਨਾਉਣਾ। ਸਾਨੂੰ ਜਨਮ ਦਿਨ ਮਨਾਉਣ ਤੋਂ ਕੋਈ ਨਹੀਂ ਰੋਕ ਸਕਦਾ, ਅਸੀਂ ਜਨਮ ਦਿਨ ਮਨਾਉਣਾ। ਪ੍ਰਸ਼ਾਸਨ ਅੱਗੇ ਬੇਨਤੀ, ਇਹਨਾਂ ਨੂੰ ਨਕੇਲ ਪਾਵੇ, ਨਹੀਂ ਤਾਂ ਫਿਰ ਪ੍ਰਸ਼ਾਸਨ ਜ਼ਿੰਮੇਵਾਰ ਹੈ ਇਸ ਚੀਜ਼ ਦਾ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਪਰਮਿਸ਼ਨ ਦਿੱਤੀ, ਉਹਨਾਂ ਦਾ ਰਾਈਟ ਬਣਦਾ ਸਾਡੀ ਵੀ ਸੁਰੱਖਿਆ ਕਰਨ ਦਾ।
ਜੀ।
ਪ੍ਰਸ਼ਾਸਨ ਚੰਗੇ ਤਰੀਕੇ ਨਾਲ, ਸ਼ਾਂਤੀਮਈ ਢੰਗ ਨਾਲ ਯਾਤਰਾ ਨੂੰ ਕਰ ਕਰਵਾਊਗਾ। ਪਰ
ਮਤਲਬ ਤੁਹਾਡੇ ਵੱਲੋਂ ਇੱਕੀ, ਬਾਈ, ਤੇਈ ਦੀ ਤਿਆਰੀ ਪੂਰੀ ਰੱਖੀ ਹੋਈ ਹੈ।
ਪੂਰੀ ਤਿਆਰੀ ਹੈ ਜੀ, ਇੱਕ ਸੌ ਦਸ ਪਰਸੈਂਟ ਤਿਆਰੀ ਹੈ। ਜੋ ਕੋਈ ਵੀ ਕਿਸੇ ਤਰ੍ਹਾਂ ਦਾ ਵਿਘਨ ਪਾਊਗਾ, ਉਹਦਾ ਜ਼ਿੰਮੇਵਾਰ ਫਿਰ ਉਹ ਖੁਦ ਹੋਊਗਾ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਅਸੀਂ ਤਾਂ ਬਹੁਤ ਸ਼ਾਂਤੀਮਈ ਢੰਗ ਨਾਲ ਯਾਤਰਾ ਕੱਢਣੀ ਹੈ। ਅਸੀਂ ਤਾਂ ਆਪਣੇ ਤੋਂ ਪੁਖਤਾ ਪ੍ਰਬੰਧ ਜਿਹੜੇ ਸਿਕਿਉਰਿਟੀ ਦੇ ਵੀ ਹਰ ਤਰ੍ਹਾਂ ਦੇ ਰੱਖਣੇ, ਕਿਉਂਕਿ ਹਜ਼ਾਰਾਂ ਦੀ ਤਾਦਾਦ 'ਚ ਸੰਗਤ ਨੇ ਆਉਣਾ, ਪੂਰੇ ਦੇਸ਼ 'ਚੋਂ ਆਉਣਾ। ਲੱਖਦਾਤਾ ਪੀਰ ਜੀ ਨੂੰ ਮੰਨਣ ਵਾਲੀ ਸੰਗਤ ਹੈ ਤੇ ਪ੍ਰੇਮ ਧਾਮ ਨੂੰ ਮੰਨਣ ਵਾਲੀ ਸੰਗਤ ਜਿਹੜੀ ਪੂਰੀ ਦੁਨੀਆ 'ਚੋਂ, ਦੇਸ਼ 'ਚ ਲੋਕਾਂ ਨੇ ਆਉਣਾ ਵਾ। ਇਹਨਾਂ ਨੂੰ ਤਾਂ ਇਸ ਚੀਜ਼ ਦੀ ਸ਼ਰਮ ਨਹੀਂ ਆ ਰਹੀ। ਵਿਦੇਸ਼ਾਂ ਦੇ ਵਿੱਚ ਬੈਠੇ ਲੋਕ ਵੀ ਜਿਹੜੇ ਬਾਬਾ ਜੀ ਨਾਲ ਜੁੜੇ ਹੋਏ ਆ, ਕੱਲ੍ਹ ਨੂੰ ਉਹ ਆ ਕੇ ਕੀ ਕਹਿਣਗੇ ਵੀ ਲੁਧਿਆਣੇ ਦੇ ਲੋਕ ਇੱਦਾਂ ਦੇ ਨੇ?
ਹੂੰ
ਇਹਨਾਂ ਨੂੰ ਇਸ ਚੀਜ਼ ਦੀ ਸ਼ਰਮ ਨਹੀਂ ਆ ਰਹੀ ਵੀ ਇਹ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਆਪ ਦਾ ਵੀ ਸਟੇਟਸ ਡਾਊਨ ਕਰ ਰਹੇ, ਦੂਜੇ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਸਾਡੇ ਵੀਰ ਭਰਾਵਾਂ ਦਾ ਵੀ ਮੋਰਾਲ ਡਾਊਨ ਕਰ ਰਹੇ ਆ।
ਪਰ ਇਹ ਪਿੱਛੋਂ ਪਿੱਛੋਂ ਕਈ ਵਾਰੀ ਇਹ ਵੀ ਗੱਲਾਂ ਨਿਕਲਦੇ ਨੇ ਵੀ ਬੰਟੀ ਬਾਬਾ ਜੀ ਦਾ ਜਿਹੜਾ ਪ੍ਰੇਮ ਧਾਮ ਹੈ, ਸਰਬ ਧਰਮ ਦੇ ਜੋ ਕੰਮ ਕਰਦੇ ਨੇ, ਉਹ ਵੀ ਇੱਕੋ ਜਗ੍ਹਾ ਦੇ ਵਿੱਚ, ਇੱਕੋ ਪ੍ਰਿਮਸਸ ਦੇ ਵਿੱਚ ਮੰਦਰ ਤੇ ਪੀਰਖਾਨਾ ਚਾਹੀਦਾ ਨਹੀਂ, ਜੋ ਆਮ ਧਾਰਨਾ ਤੇ ਲੋਕ ਬੋਲਦੇ ਨੇ ਵੀ ਇਹ ਚੀਜ਼ ਤੇ ਹੋਣਾ ਚਾਹੀਦਾ।
ਕਿਹੜੀ ਮੈਨੂੰ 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 ਚੀਜ਼ ਦੱਸੋ, ਜਦ ਹਸਪਤਾਲ 'ਚ ਆਪਾਂ ਐਡਮਿਟ ਹੁੰਨੇ ਆ, ਕਦੀ ਕੋਈ ਖੂਨ ਲੈਣ ਲੱਗੇ ਪੁੱਛਦਾ ਵੀ ਹਿੰਦੂ ਦਾ ਕਿ ਮੁਸਲਮਾਨ ਦਾ?
ਸਪਸ਼ਟੀਕਰਨ ਹੈ ਤੇ ਕੋਈ? ਹੂੰ ਹੂੰ ਹੂੰ
ਜ਼ਮੀਨ ਹੈ, ਇਹ ਧਰਤੀ ਹੈ, ਇਹ ਧਰਤੀ ਸਾਡੀ ਮਾਂ ਵਾ। ਇਸੀ ਧਰਤੀ 'ਚੋਂ ਕਣਕ ਵੀ ਬੀਜੀ ਜਾਂਦੀ ਹੈ, ਇਸੀ ਧਰਤੀ 'ਚੋਂ ਸਾਨੂੰ ਖਾਣਾ ਵੀ ਮਿਲਦਾ, ਪਸ਼ੂ ਪੰਛੀ ਦੁਨੀਆ ਦੇ ਜਿੰਨੇ ਵੀ ਜੀਵ ਹੈ ਇਸੀ ਧਰਤੀ ਤੋਂ ਪੈਦਾ ਹੋਇਆ। ਜਦ ਧਰਤੀ ਸਾਡੇ 'ਚ ਫਰਕ ਨਹੀਂ ਕਰਦੀ, ਜਦ ਇਹ ਧਰਤੀ ਜਿਹੜੀ ਇਨਸਾਨ ਨੂੰ ਪੈਦਾ ਕਰਦੀ ਉਹ ਫਰਕ ਨਹੀਂ ਕਰਦੀ, ਫਿਰ ਇਨਸਾਨ ਕਿੱਦਾਂ ਫਰਕ ਕਰ ਸਕਦਾ ਵੀ ਇਸ ਜ਼ਮੀਨ ਤੇ ਆ ਨਹੀਂ ਹੋਊਗਾ, ਇਸ ਜ਼ਮੀਨ ਤੇ ਆ ਨਹੀਂ ਹੋਊਗਾ? ਕਿੱਦਾਂ ਕਰ ਸਕਦਾ?
ਜੇ ਇਨਸਾਨ ਫਰਕ ਹੀ ਨਾ ਕਰੇ ਤੇ ਫਿਰ ਸਭ ਕੁਝ ਪੀਸਫੁਲ ਨਾ ਚੱਲੇ।
ਬਿਲਕੁਲ ਬਿਲਕੁਲ। ਗੱਲ ਤਾਂ ਸਿਰਫ ਇਹ ਇਹ ਦੇਖੋ, ਇਹ ਮਸਲਾ ਪੈਸੇ ਦਾ ਲਾਲਚ ਦਾ ਮਸਲਾ ਜਾਂ ਸਿਕਿਉਰਿਟੀ ਦਾ ਮਸਲਾ, ਇਹ ਕੋਈ ਧਰਮ ਦਾ ਮਸਲਾ ਨਹੀਂ ਹੈ। ਇਹ ਮਸਲਾ ਧਰਮ ਦਾ ਬਣਾਇਆ ਜਾ ਰਿਹਾ। ਬੰਟੀ ਬਾਬਾ ਜੀ ਵਰਗੇ ਸ਼ਖਸੀਅਤ ਬਹੁਤ ਵਧੀਆ ਤੇ ਨੇਕ ਇਨਸਾਨ ਨੇ, ਸਮਾਜ ਦਾ ਬਹੁਤ ਭਲਾ ਕੀਤਾ ਉਹਨਾਂ ਨੇ ਤੇ ਕਰਨਗੇ। ਇੱਦਾਂ ਦੇ ਕੁਛ ਬੰਦਿਆਂ ਦੇ ਕਹਿਣ ਨਾਲ ਕੁਛ ਰੁਕਣ ਨਹੀਂ ਲੱਗਾ। ਜੋ ਕਰਨਾ ਉਹਨਾਂ ਨੇ ਕਰਨਾ ਹੀ ਆ। ਹਜ਼ਾਰਾਂ ਲੋਕਾਂ ਦੀ ਆਸਥਾ ਜਿਨ੍ਹਾਂ ਦੀ ਜੁੜੀ ਹੋਈ ਆ, ਉਹਨਾਂ ਨੂੰ ਕਿੱਦਾਂ ਰੋਕ ਲੈਣਗੇ?
ਹੂੰ
ਜਿਹੜੇ ਹਜ਼ਾਰਾਂ ਲੋਕਾਂ ਨੇ ਯਾਤਰਾ 'ਚ ਸ਼ਾਮਲ ਹੋਣ ਵਾਸਤੇ ਚਾਰ ਚਾਰ ਮਹੀਨਿਆਂ ਤੋਂ ਤਿਆਰੀਆਂ ਕੀਤੀਆਂ ਹੋਈਆਂ, ਦੇਸ਼ਾਂ ਵਿਦੇਸ਼ਾਂ 'ਚੋਂ ਆਉਣਾ, ਇਹ ਇਹ ਉਹਨਾਂ ਨੂੰ ਰੋਕ ਲੂਗੇ? ਰੋਕ ਸਕਦੇ ਆ?
ਕੋਈ ਪ੍ਰਸ਼ਾਸਨ ਨੂੰ ਹਦਾਇਤਾਂ ਜਾਂ ਬੰਟੀ ਬਾਬਾ ਜੀ ਵੱਲੋਂ ਕੋਈ ਇੱਦਾਂ ਦੀਆਂ ਹਦਾਇਤਾਂ ਆਈਆਂ ਕੁਝ?
ਦੇਖੋ ਜੀ, ਸਾਡੇ ਵੱਲੋਂ ਸਿਕਿਉਰਿਟੀ ਦੇ ਪੁਖਤਾ ਪ੍ਰਬੰਧ ਹੈ।
ਹੂੰ
ਪ੍ਰਸ਼ਾਸਨ ਤੋਂ ਜਦ ਅਸੀਂ ਪਰਮਿਸ਼ਨ, ਕੋਈ ਵੀ ਇਵੈਂਟ ਹੁੰਦਾ, ਪ੍ਰਸ਼ਾਸਨ ਤੋਂ ਸੀਪੀ ਦਫ਼ਤਰੋਂ ਵੀ, ਡੀਸੀ ਦਫ਼ਤਰੋਂ ਵੀ ਪੂਰੀਆਂ ਪਰਮਿਸ਼ਨਾਂ ਹੁੰਦੀਆਂ।
ਰਾਮਲੀਲਾ ਕਮੇਟੀ ਨਾਲ ਕੋਈ ਵਾਰਤਾਲਾਪ ਹੋਈ?
ਹਜੇ ਤੱਕ ਦੇਖੋ ਜੀ, ਮੈਂ ਤਾਂ ਸੇਵਕ ਹਾਂ ਦਰਬਾਰ ਦਾ, ਮੈਂ ਦਰਬਾਰ ਦਾ ਸੇਵਕ ਹੈ। ਇਹ ਕੰਮ ਬਾਬਾ ਜੀ ਦਾ ਜਾਂ ਮੈਨੇਜਮੈਂਟ ਦਾ ਵਾ, ਸਾਡਾ ਕੰਮ ਤਾਂ ਦੇਖੋ, ਮੈਂ ਆਪਣੇ ਮੈਂ ਬਾਬਾ ਸਾਹਿਬ ਦਲਿਤ ਫੋਰਸ ਦਾ ਪ੍ਰਧਾਨ ਹਾਂ ਪੰਜਾਬ ਦਾ, ਭਾਰਤੀ ਜਨਤਾ ਪਾਰਟੀ ਐਸਸੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਆ। ਮੇਰੇ ਨਾਲ ਮੇਰੇ ਭਰਾ ਜਿੰਨੇ ਵੀ ਬੈਠੇ ਆ, ਅੱਡ ਅੱਡ ਧਾਰਮਿਕ ਸੰਗਠਨਾਂ ਦੇ ਲੋਕ ਆ, ਸਾਰੇ ਬੈਠੇ ਆ, ਚਾਹੇ ਰਾਜਵੀਰ ਜੀ ਨੇ, ਰਵੀ ਜੀ ਨੇ, ਸੁਸ਼ੀਲ ਜੀ ਹੈ ਜਾਂ ਕਟਾਰੀਆ ਸਾਹਿਬ ਨੇ, ਸਾਰੇ ਵੱਖ-ਵੱਖ ਜਥੇਬੰਦੀਆਂ ਵੱਖ-ਵੱਖ, ਇਹ ਇਹ ਕਾਹਦੇ ਵਾਸਤੇ ਬੈਠੇ ਨੇ? ਇਸ ਵਾਸਤੇ ਹੀ ਬੈਠੇ ਵੀ ਅਸੀਂ ਪੀਸਫੁਲੀ ਸ਼ਾਂਤੀਮਈ ਢੰਗ ਨਾਲ ਲੱਖਦਾਤਾ ਪੀਰ ਜੀ ਦਾ ਬਰਥਡੇ ਮਨਾਉਣਾ ਤੇ ਜਿਹਦੇ ਨਾਲ ਸਾਡੀ ਜਿਹੜੀ ਹਿੰਦੂ ਧਰਮ ਦੀ ਆਸਥਾ ਵਾ ਉਹ ਵੀ ਮੇਨਟੇਨ ਰਵੇ, ਉਹਦੀ ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਕੋਈ ਵਿਘਨ ਨਾ ਆਵੇ।
ਧੰਨਵਾਦ ਜੀ। ਸੋ ਇਹ ਸੀਗੇ ਅਜੇਪਾਲ ਦਿਸ਼ਾਵਰ ਜੀ ਨੇ ਕਿਹਾ ਵੀ ਸਰਬ ਧਰਮ ਦਾ ਕੰਮ ਹੋ ਰਿਹਾ ਔਰ ਅਸੀਂ ਬੜੇ ਪੀਸਫੁਲ ਢੰਗ ਨਾਲ ਆਪਣੀ ਧਾਰਮਿਕ ਆਸਥਾ ਨੂੰ ਨਾਲ ਲੈ ਕੇ ਅਸੀਂ ਜੋ ਇਹ ਰਥ ਯਾਤਰਾ ਦਾ ਕੰਮ ਉਲੀਕਿਆ, ਇਹ ਅਸੀਂ ਇੱਕੀ, ਬਾਈ, ਤੇਈ ਤਰੀਕ ਨੂੰ ਰਥ ਯਾਤਰਾ ਹੋਣ ਜਾ ਰਹੀ ਹੈ।
ਧੰਨਵਾਦ,
ਉਹ ਰਥ ਯਾਤਰਾ ਜਿਹੜੀ ਹੈ ਉਹ ਦਰੇਸੀ ਗਰਾਊਂਡ ਤੋਂ ਹੀ ਸ਼ੁਰੂ ਹੋਏਗੀ, ਜੋ ਕਿ ਐਜ਼ ਪਰ ਇਹਨਾਂ ਨੇ ਪੋਸਟਰ ਦੇ ਉੱਤੇ ਜਾਂ ਐਜ਼ ਪਰ ਇਹਨਾਂ ਨੇ ਇਨਵੀਟੇਸ਼ਨ ਦੇ ਉੱਤੇ ਦਿੱਤਾ ਹੈ। ਬਾਕੀ ਇਹਨਾਂ ਨੇ ਪ੍ਰਸ਼ਾਸਨ ਨੂੰ ਮੰਗ ਕੀਤੀ ਹੈ ਵੀ ਜੋ ਵੀ ਕੰਮ ਹੋਣਾ ਚਾਹੀਦਾ ਪੀਸਫੁਲ ਹੋਣਾ ਚਾਹੀਦਾ, ਪ੍ਰਸ਼ਾਸਨ ਆਪਣੀ ਦੇਖ ਰੇਖ ਦੇ ਵਿੱਚ ਅੱਗੇ ਦਾ ਕੰਮ ਉਲੀਕੇ। ਧੰਨਵਾਦ।
ਧੰਨਵਾਦ ਜੀ।